Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਸਾਡੇ ਗੁਆਂਢੀ ਮੁਲਕ ਅਮਰੀਕਾ ਦੇ ਵਿੱਚ ਰਾਜਨੀਤੀ ਦੇ ਵਿੱਚ ਉਥਲ-ਪੁਥਲ ਹੋਈ ਆ। ਉਥਲ-ਪੁਥਲ ਇਸ ਤਰੀਕੇ ਦੇ ਨਾਲ ਹੋਈ ਆ ਕਿ ਰਾਸ਼ਟਰਪਤੀ ਦੀ ਦੌੜ ਦੇ ਵਿੱਚੋਂ ਜੋ ਬਾਇਡਨ ਪਾਸੇ ਹਟ ਗਏ। ਪਿਛਲੇ ਲੰਬੇ ਸਮੇਂ ਤੋਂ, ਖਾਸ ਕਰ ਜਦੋਂ ਦਾ ਉਹਨਾਂ ਦਾ ਪਹਿਲਾ ਪ੍ਰੈਜ਼ੀਡੈਂਸ਼ੀਅਲ ਡਿਬੇਟ ਹੋਇਆ ਸੀ, ਰੌਲਾ ਪੈਂਦਾ ਸੀ ਵੀ ਇਹਨਾਂ ਦੀ ਉਮਰ ਜ਼ਿਆਦਾ ਆ, ਇਹਨਾਂ ਨੂੰ ਹੁਣ ਪਾਸੇ ਹਟ ਜਾਣਾ ਚਾਹੀਦਾ। ਉਹ ਹਟਦੇ ਨਹੀਂ ਸੀ। ਵਿਰੋਧ ਵੱਧਦਾ ਗਿਆ, ਵੱਧਦਾ ਵੱਧਦਾ ਇੱਥੇ ਤੱਕ ਚਲਿਆ ਗਿਆ ਕਿ ਇਹਨਾਂ ਨੇ ਕੱਲ੍ਹ ਐਲਾਨ ਕਰ ਦਿੱਤਾ ਕਿ ਮੈਂ ਰਾਸ਼ਟਰਪਤੀ ਦੀ ਚੋਣ ਨਹੀਂ ਲੜ ਰਿਹਾ। ਹੁਣ ਜੇ ਰਾਸ਼ਟਰਪਤੀ ਦੀ ਚੋਣ ਨਹੀਂ ਲੜ ਰਿਹਾ ਤਾਂ ਦੂਜਾ ਨਾਂ ਕਮਾਲਾ ਹੈਰਿਸ ਦਾ ਆਉਂਦਾ। ਹੁਣ ਮੁੱਖ ਗੱਲ ਇਹ ਆ ਕਿ ਜਿਹੜਾ ਕੈਨੇਡਾ ਦਾ ਬਹੁਤ ਡੂੰਘਾ ਸੰਬੰਧ ਆ ਅਮਰੀਕਾ ਦੀ ਸਿਆਸਤ ਦੇ ਨਾਲ, ਉੱਥੇ ਸਿਆਸਤ ਦੇ ਵਿੱਚ ਕੀ ਕੁਝ ਹੁੰਦਾ, ਇਹਦਾ ਕੈਨੇਡਾ ਤੇ ਬਹੁਤ ਅਸਰ ਪੈਣਾ। ਮਸਲਨ ਉੱਥੇ ਡੋਨਲਡ ਟਰੰਪ ਜਿੱਤਦੇ ਆ ਤਾਂ ਕੈਨੇਡਾ ਲਈ ਇਹਦੇ ਹੋਰ ਮਤਲਬ ਆ, ਜੇ ਉੱਥੇ ਡੈਮੋਕਰੇਟਸ ਜਿੱਤਦੇ ਆ, ਜਿਵੇਂ ਕਿ ਜੋ ਬਾਇਡਨ ਜਿੱਤਦੇ, ਤਾਂ ਉਹਦਾ ਮਤਲਬ ਹੋਰ ਸੀ। ਹੁਣ ਜਸਟਿਨ ਟਰੂਡੋ ਹੋਰਾਂ ਨੇ ਸਿਫਤ ਕੀਤੀ ਇਹਨਾਂ ਦੀ ਬਹੁਤ ਜ਼ਿਆਦਾ ਕਿ ਜਿਹੜੀ ਨਵਾਂ ਉੱਥੇ ਜੋ ਕੁਛ ਇਹ ਹੋ ਰਿਹਾ, ਉਹਨਾਂ ਦੇ ਜਿਹੜੇ ਡਰੋਪ ਆਊਟ ਹੋਏ ਨੇ ਇਹਦੇ ਵਿੱਚੋਂ ਰੀ ਇਲੈਕਸ਼ਨ ਦੇ ਲਈ ਕੱਲ੍ਹ ਉਹਨਾਂ ਨੇ ਫੈਸਲਾ ਕੀਤਾ। ਜਸਟਿਨ ਟਰੂਡੋ ਹੋਰਾਂ ਨੇ ਕਿਹਾ ਕਿ ਮੈਂ ਪ੍ਰੈਜ਼ੀਡੈਂਟ ਬਾਇਡਨ ਨੂੰ ਬਹੁਤ ਸਾਲਾਂ ਤੋਂ ਜਾਣਦਾ ਹਾਂ, ਉਹ ਇੱਕ ਬਹੁਤ ਮਹਾਨ ਵਿਅਕਤੀ ਆ ਤੇ ਜੋ ਕੁਛ ਵੀ ਉਹਨੇ ਕੀਤਾ ਉਹਦਾ ਦੇਸ਼ ਦੇ ਲਈ ਪਿਆਰ ਸੀ। ਤੇ ਇਸ ਸੰਬੰਧ ਦੇ ਵਿੱਚ ਉਹਨਾਂ ਨੇ ਟਵਿੱਟਰ ਦੇ ਉੱਤੇ ਜਿਹੜੀ ਪੋਸਟ ਕੀਤੀ ਆ, ਉਹ ਇੱਕ ਸਿਫਤ ਕੀਤੀ ਆ ਕਿ ਜਿਹੜੇ ਇੱਕ ਪ੍ਰੈਜ਼ੀਡੈਂਟ ਵਜੋਂ ਉਹ ਕੈਨੇਡਾ ਦੇ ਸਾਥੀ ਸੀ, ਪਾਰਟਨਰ ਸੀਗੇ। ਇੱਕ ਲੈਟਰ ਜਿਹੜੀ ਇਹਨਾਂ ਨੇ ਪੋਸਟ ਕੀਤੀ ਆ ਜਸਟਿਨ ਟਰੂਡੋ ਨੇ, ਉਹਦੇ ਉੱਤੇ ਇਹ ਟਿੱਪਣੀ ਕੀਤੀ ਗਈ ਆ। ਸੋ ਉਧਰਲੇ ਪਾਸੇ ਹੁਣ ਕਮਾਲਾ ਹੈਰਿਸ ਦੂਜਾ ਨਾਂ ਆਉਂਦਾ, ਹਾਲਾਂਕਿ ਅਗਲੇ ਮਹੀਨੇ 21 ਤੋਂ ਲੈ ਕੇ 24 ਅਗਸਤ ਤੱਕ ਜਿਹੜੀ ਡੈਮੋਕਰੇਟਸ ਦੀ ਕਨਵੈਨਸ਼ਨ ਹੋਣੀ ਆ, ਉਹਦੇ ਵਿੱਚ ਡੈਲੀਗੇਟਸ ਨੇ ਆਪਣਾ ਉਮੀਦਵਾਰ ਚੁਣਨਾ ਆ। ਕਿਹਨੂੰ ਚੁਣਦੇ ਪਤਾ ਨਹੀਂ, ਪਰ ਸੰਭਾਵਨਾ ਸਿੱਧੀ ਸਿੱਧੀ ਇਸ ਵੇਲੇ ਕਮਾਲਾ ਹੈਰਿਸ ਦੀ ਹੈ, ਕਿਉਂਕਿ ਜੋ ਬਾਈਡਨ ਨੇ ਵੀ ਉਹਨਾਂ ਨੂੰ ਐਂਡੋਰਸ ਕਰ ਦਿੱਤਾ ਆ ਕਿ ਇਹਨਾਂ ਦੇ ਹੱਕ ਦੇ ਵਿੱਚ ਗੱਲ ਜਾਂਦੀ ਦਿਸਦੀ ਆ। ਜੇ ਕਮਾਲਾ ਹੈਰਿਸ ਹੁੰਦੇ ਆ ਤੇ ਜੇ ਉਹ ਚੁਣ ਲਏ ਜਾਂਦੇ ਆ ਤੇ ਫਿਰ ਉਹਦਾ ਕੈਨੇਡਾ ਦੇ ਉੱਤੇ ਕਿਸ ਤਰੀਕੇ ਦੇ ਨਾਲ ਪ੍ਰਭਾਵ ਪਊਗਾ, ਇਹ ਵੀ ਗੱਲ ਦੇਖਣ ਵਾਲੀ ਹੋਊਗੀ। ਉਹ ਕਹਿੰਦੇ ਵੀ ਜਸਟਿਨ ਟਰੂਡੋ ਹੋਰਾਂ ਨੇ, ਸਾਡੇ ਮਾਨਯੋਗ ਪ੍ਰਧਾਨ ਮੰਤਰੀ ਨੇ ਕਿਹਾ ਕਿ ਸਾਡੇ ਲਈ ਬਹੁਤ ਇੱਕ ਉਹ ਕਹਿੰਦੇ ਮੇਰੇ ਲਈ ਇੱਕ ਬਹੁਤ ਮਾਣ ਵਾਲੀ ਗੱਲ ਆ ਕਿ ਜਿਹੜਾ ਉੱਥੇ ਅਸੀਂ ਇਹਨਾਂ ਦੇ ਨਾਲ ਕੰਮ ਕੀਤਾ ਆ। ਸੋ ਪ੍ਰੈਜ਼ੀਡੈਂਟ ਬਾਈਡਨ ਨੇ ਵੀ ਇਹ ਗੱਲਬਾਤ ਕਹੀ ਆ ਆਪਣੇ ਟਵਿੱਟਰ ਦੇ ਉੱਤੇ ਜਿਹੜੀ ਉਹਨਾਂ ਨੇ ਪੋਸਟ ਕੀਤੀ ਆ, ਉਹਦੇ ਵਿੱਚ ਉਹਨਾਂ ਨੇ ਆਪਣੀ, ਹਾਲਾਂਕਿ ਉਹਨਾਂ ਨੇ ਡਿਟੇਲ ਅਜੇ ਦੇਣੀ ਆ, ਥੋੜ੍ਹੇ ਦਿਨਾਂ ਬਾਅਦ ਦੇਣਗੇ ਵੀ ਕੀ ਕਾਰਨ ਸੀਗੇ ਜਾਂ ਕੀ ਕੁਛ ਹੋਇਆ, ਪਰ ਜਿਹੜਾ ਉਹਨਾਂ ਨੇ ਇੱਕ ਜਦੋਂ ਉਹਨਾਂ ਨੇ ਕਿਹਾ ਆ ਉਸ ਵੇਲੇ ਉਹਨਾਂ ਨੇ ਕਿਹਾ ਕਿ ਇੱਥੋਂ ਦਾ ਰਾਸ਼ਟਰਪਤੀ ਬਣਨਾ ਮੇਰੇ ਜੀਵਨ ਦੀ ਬਹੁਤ ਮਾਣ ਵਾਲੀ ਗੱਲ ਸੀਗੀ ਤੇ ਮੇਰੀ ਜਿਹੜੀ ਇੰਟੈਂਸ਼ਨ ਸੀਗੀ ਰੀ ਇਲੈਕਸ਼ਨ ਦੇ ਲਈ, ਉਹ ਲੱਗਦਾ ਕਿ ਦੇਸ਼ ਦੇ ਤੇ ਪਾਰਟੀ ਦੇ ਬੈਸਟ ਇੰਟਰਸਟ ਦੇ ਵਿੱਚ ਇਹੀ ਆ ਕਿ ਮੈਂ ਪਾਸੇ ਹਟ ਜਾਵਾਂ, ਤੇ ਉਹ ਕਹਿੰਦੇ ਮੈਂ ਪਾਸੇ ਹਟ ਰਿਹਾ ਹਾਂ। ਜਿਹੜੀ ਹੁਣ ਕੈਨੇਡਾ ਦੀ ਸਭ ਤੋਂ ਪ੍ਰੋਮੀਨੈਂਟ ਨੇਬਰਹੁੱਡ ਆ, ਇਹਦੇ ਵਿੱਚ ਕੀ ਗੱਲਬਾਤ ਹੁੰਦੀ ਆ, ਇਹ ਹੁਣ ਦੇਖਣਾ ਪਊਗਾ ਆਉਣ ਵਾਲੇ ਦਿਨਾਂ ਦੇ ਵਿੱਚ। ਔਰ ਜਿਸ ਤਰੀਕੇ ਦੇ ਨਾਲ ਇਹ ਇੱਕ ਆਸ ਸੀਗੀ ਇਹਨਾਂ ਨੂੰ, ਕਿਉਂਕਿ ਬਾਈਡਨ ਦੇ ਜਿੱਤਣ ਦੇ ਨਾਲ ਕੈਨੇਡਾ ਨੂੰ ਜ਼ਿਆਦਾ ਜਿਹੜੇ ਸਾਜ਼ਗਾਰ ਸੰਬੰਧ ਜਾਂ ਸਾਰਥਕ ਸੰਬੰਧ ਇਹਨਾਂ ਦੇ ਬਣ ਸਕਦੇ ਸੀ। ਸੋ ਹੁਣ ਇਹਦੇ ਵਿੱਚ ਬਾਈਡਨ ਦੀ ਕੈਂਪੇਨ ਐਂਡ ਹੋਈ ਆ, ਰੀ ਇਲੈਕਸ਼ਨ ਕੈਂਪੇਨ। ਟਰੂਡੋ ਨੇ ਪ੍ਰੇਜ਼ ਕੀਤੀ ਆ। ਇਸ ਮਾਮਲੇ ਦੇ ਵਿੱਚ ਬਾਈਡਨ ਤੇ ਟਰੂਡੋ ਦਾ ਰਿਲੇਸ਼ਨਸ਼ਿਪ ਕਾਫੀ ਪੁਰਾਣਾ ਆ। ਥੋੜਾ ਚਿਰ ਪਹਿਲਾਂ ਹੀ ਰੀਸੈਂਟ ਜਿਹੜੀ ਨੈਟੋ ਦਾ ਸਮਿਟ ਹੋਇਆ ਸੀ, ਉੱਥੇ ਮਿਲੇ ਆ ਤੇ ਦੂਜੇ ਜਿਹੜੇ ਕੈਨੇਡੀਅਨ ਲੀਡਰਸ ਨੇ, ਉਹਨਾਂ ਨੇ ਵੀ ਸਿਫਤ ਕੀਤੀ ਆ ਰਾਸ਼ਟਰਪਤੀ ਜੋ ਬਾਈਡਨ ਦੀਆਂ ਪ੍ਰਾਪਤੀਆਂ ਦੀ, ਖਾਸ ਕਰ ਜਿਹੜੇ ਡਿਫੈਂਸ ਤੇ ਵਾਤਾਵਰਨ ਦੇ ਮਾਮਲੇ ਦੇ ਵਿੱਚ। ਜਿਹੜਾ US ambassador to Canada David Cohen ਆ ਤੇ ਸਾਬਕਾ ਐਮਬੈਸਡਰ ਜਿਹੜੇ ਨੇ ਉਹਨਾਂ ਨੇ ਵੀ, ਬਰੂਸ ਹੇਨ, ਉਹਨਾਂ ਨੇ ਵੀ ਇੱਕ ਪੋਜ਼ਿਟਿਵਿਟੀ ਦਿਖਾਈ ਆ ਬਾਈਡਨ ਦੀ ਲੈਗੇਸੀ ਨੂੰ ਲੈ ਕੇ ਤੇ ਉਹਦੇ ਜਿਹੜੇ ਫੈਸਲੇ ਨੂੰ ਲੈ ਕੇ। ਕਮਾਲਾ ਹੈਰਿਸ ਨੂੰ ਜੋ ਬਾਈਡਨ ਬੈਕ ਕਰ ਰਹੇ ਆ। ਮਾਫੀ ਚਾਹੁੰਦੇ ਆ, ਜਿਹੜੇ ਹੈਰਿਸ ਨੇ, ਇਹਨਾਂ ਦੇ ਵੀ ਕੈਨੇਡਾ ਦੇ ਨਾਲ ਬਹੁਤ ਡੂੰਘੇ ਸੰਬੰਧ ਨੇ। ਕਮਾਲਾ ਹੈਰਿਸ ਦੇ ਸਟਰੋਂਗ ਕਨੈਕਸ਼ਨ ਨੇ ਕੈਨੇਡਾ ਦੇ ਨਾਲ। ਇਹ ਮੌਂਟਰੀਅਲ ਦੇ ਵਿੱਚ ਆਪਣੀ ਟੀਨ ਏਜਸ ਦੇ ਦੌਰਾਨ ਇੱਥੇ ਮੌਂਟਰੀਅਲ ਦੇ ਵਿੱਚ ਰਹੇ ਆ। ਸੋ ਕੁਦਰਤੀ ਆ, ਜੇ ਕਮਾਲਾ ਹੈਰਿਸ ਵੀ ਜਿੱਤਦੇ ਆ ਤੇ ਇਹਨਾਂ ਦੇ ਸੰਬੰਧ ਵੀ ਕਾਫੀ ਚੰਗੇ ਹੋਣਗੇ। US Canada relations ਇਹਦੇ ਵਿੱਚ ਬਹੁਤ ਇੰਪਰੂਵ ਹੋਇਆ ਜਦੋਂ ਜੋ ਬਾਈਡਨ ਆਪਣੇ ਉਹਨਾਂ ਰਾਸ਼ਟਰਪਤੀ ਸੀਗੇ। ਜਿਹੜਾ ਡੋਨਲਡ ਟਰੰਪ ਦੀ ਪ੍ਰੈਜ਼ੀਡੈਂਸੀ ਦਾ ਇੰਪੈਕਟ ਆ, ਉਹ ਵੀ ਰਿਹਾ, ਉਹ ਬਹੁਤ ਚੈਲੰਜਿੰਗ ਰਿਹਾ US Canada relations ਦੇ ਲਈ। ਪਰ ਜਿਹੜੇ ਬਾਈਡਨ ਟਰੂਡੋ ਸੀਗੇ, ਇਹਨਾਂ ਦਾ ਕੰਮਕਾਰ ਆਪਸ ਦੇ ਵਿੱਚ ਕਾਫੀ ਠੀਕ ਸੀਗਾ। ਸੋ ਹੁਣ ਕੈਨੇਡਾ ਆਪਣੇ ਆਪ ਨੂੰ ਪ੍ਰਪੇਅਰ ਕਰ ਰਿਹਾ ਹੈ, ਤਿਆਰ ਕਰ ਰਿਹਾ ਹੈ ਜਿਹੜੇ ਨਵੇਂ US president ਦੇ ਲਈ, ਤੇ ਉਹਦੇ ਵਿੱਚ ਕਿਸ ਤਰ੍ਹਾਂ ਦੇ ਸੰਬੰਧ ਇਹਨਾਂ ਦੇ ਉਹਨਾਂ ਦੇ ਨਾਲ ਜੁੜਦੇ। ਦੋਸਤੋ, ਜਿਹੜੀ ਇੱਕ ਜਿੱਥੇ ਅਸੀਂ ਅੱਜ ਇਹ ਗੱਲਬਾਤ ਕਰਕੇ ਹਟੇ ਹਾਂ ਜਿਹੜੀ ਰਾਸ਼ਟਰਪਤੀ ਬਾਈਡਨ ਦੇ ਪਾਸੇ ਜਾਣ ਦੀ ਤੇ ਇਹਨਾਂ ਦਾ ਕਿਸ ਕਿਸਮ ਦਾ ਜਿਹੜਾ ਅਸਰ ਆ ਉਹ ਕੈਨੇਡਾ ਦੇ ਉੱਤੇ ਪਊਗਾ, ਉਹਦੇ ਨਾਲ ਨਾਲ ਅੱਜ ਕੁਝ ਹੋਰ ਜਿਹੜੀਆਂ ਮਹੱਤਵਪੂਰਨ ਖਬਰਾਂ ਨੇ, ਉਹਨਾਂ ਦੇ ਵੱਲ ਵੀ ਅਸੀਂ ਉਹਦੇ ਬਾਰੇ ਵੀ ਅਸੀਂ ਗੱਲਬਾਤ ਕਰਨੀ ਹੈ। ਇੱਕ ਜਿਹੜੀ ਦੋਸਤੋ ਬਹੁਤ ਮਹੱਤਵਪੂਰਨ ਖਬਰ, ਉਹ ਇਸ ਵੇਲੇ ਜਿਹੜੀ ਹੈਗੀ ਆ, ਭਾਰ ਘਟਾਉਣ ਦੇ ਲਈ ਕਈ ਕਿਸਮ ਦੇ ਤਰੀਕੇ ਵਰਤੇ ਜਾਂਦੇ ਆ। ਉਹਨਾਂ ਤਰੀਕਿਆਂ ਦੇ ਵਿੱਚੋਂ ਇੱਕ ਤਰੀਕਾ ਸਰਜਰੀ ਦੱਸਦੇ ਆ। ਆਮ ਤੌਰ ਤੇ ਭਾਰ ਘਟਾਉਣ ਦੇ ਲਈ ਜਾਂ ਤਾਂ ਲੋਕ ਦਵਾਈ ਖਾਂਦੇ ਆ, ਜਾਂ ਖਾਣਾ ਘੱਟ ਕਰ ਦਿੰਦੇ ਆ, ਜਾਂ ਸਰੀਰ ਨੂੰ ਹਿਲਾਉਂਦੇ ਵੱਧ ਆ, ਆਪਣਾ ਮਤਲਬ ਐਕਸਰਸਾਈਜ਼ ਜ਼ਿਆਦਾ ਕਰਦੇ ਆ। ਜਦੋਂ ਇਹ ਸਾਰੇ ਤਰੀਕੇ ਨਹੀਂ ਕੰਮ ਕਰਦੇ ਜਾਂ ਕੋਈ ਨਹੀਂ ਕਰ ਸਕਦਾ, ਤੇ ਉਹ ਫਿਰ ਇਹਦੀ ਸਰਜਰੀ ਕਰਾ ਲੈਂਦੇ ਆ। ਉਹ ਸਰਜਰੀ ਇੱਕ ਔਰਤ ਨੇ ਕਰਵਾਈ ਆ ਤੇ ਕਰਵਾਈ ਆ ਆਪਣੇ ਦੇਸ਼ ਚੋਂ, ਕੈਨੇਡਾ ਚੋਂ ਬਾਹਰ ਜਾ ਕੇ।
ਤੇ ਉਹ ਜਿਹੜਾ ਆ ਉਹਦੇ ਲਈ ਵੱਡੀ ਜਿਹੜੀ ਆ ਸਮੱਸਿਆ ਬਣ ਕੇ ਸਾਹਮਣੇ ਆਈ ਆ। ਫਲੋਰਸੈਂਸ ਜਿਹਦਾ ਨਾਂ ਦੱਸਦੇ ਆ ਮੈਕਨਲ, ਜਿਹੜੀ ਫਲੋਰੈਂਸ ਮੈਕਨਲ ਆ, ਇਹਨੇ ਲਿਪੋਸਕਸ਼ਨ ਸਰਜਰੀ ਕਰਾਈ ਸੀ। ਲਿਪੋਸਕਸ਼ਨ ਸਰਜਰੀ ਭਾਵ ਇੱਕ ਤਰੀਕੇ ਦੇ ਨਾਲ ਤੁਹਾਡੇ ਜਿਹੜੀ ਫੈਟ ਆ ਉਹਨੂੰ ਸੱਕ ਕਰਕੇ ਬਾਹਰ ਕੱਢ ਲਿਆ ਜਾਂਦਾ, ਚਰਬੀ ਨੂੰ ਸਰੀਰ ਦੇ ਵਿੱਚੋਂ ਸਰਜਰੀ ਕਰਕੇ ਬਾਹਰ ਕੱਢ ਦਿੰਦੇ ਆ। ਇੱਕ ਬੈਰੀਐਟ੍ਰਿਕ ਸਰਜਰੀ ਆ। ਬੈਰੀਐਟ੍ਰਿਕ ਸਰਜਰੀ ਦੇ ਵਿੱਚ ਉਹ ਕੀ ਕਰਦੇ ਆ, ਥੋੜ੍ਹਾ ਜਿਹੜਾ ਸਟਮਕ ਜਾਂ ਇੰਟੈਸਟਾਈਨ ਆ, ਜਿਹੜਾ ਮਿਹਦਾ ਆ, ਉਹਨੂੰ ਮਿਹਦੇ ਨੂੰ ਛੋਟਾ ਕਰ ਦਿੰਦੇ, ਜਿਹਦਾ ਸਟੇਪਲ ਲਾਇਆ ਹੁੰਦਾ। ਛੋਟਾ ਕਰਨ ਦਾ ਮਤਲਬ ਹੈ ਉਹਦੇ 'ਚ ਥੋੜ੍ਹੀ ਚੀਜ਼ ਜਾਊਗੀ, ਘੱਟ ਖਾਣਾ ਪਊਗਾ ਤੇ ਘੱਟ ਅੱਗੇ, ਜਾਂ ਜਿਹੜੀ ਇੰਟੈਸਟਾਈਨ ਆ, ਜਿਹੜੀ ਅੰਤੜੀ ਆ ਜਿਹਦੇ ਵਿੱਚੋਂ ਚੀਜ਼ ਪਚਦੀ ਆ, ਉਹਨੂੰ ਕੱਟ ਦਿੰਦੇ ਆ, ਕੱਟ ਕੇ ਛੋਟੀ ਕਰ ਦਿੰਦੇ, ਸਿੱਧੀ ਜੋੜ ਦਿੰਦੇ। ਉਹਦਾ ਮਤਲਬ ਇਹ ਆ ਜਿੰਨਾ ਫੂਡ ਉਹਦੇ ਵਿੱਚ ਜਾਊਗਾ ਉਨਾ ਜ਼ਿਆਦਾ ਉਹ ਡਾਈਜੈਸਟ ਹੋਊਗਾ, ਉੱਥੋਂ ਹੀ ਡਾਈਜੈਸਟ ਹੁੰਦਾ, ਵੀ ਫੂਡ ਡਾਈਜੈਸਟ ਹੀ ਨਹੀਂ ਹੋਊਗਾ ਤੇ ਥੋੜ੍ਹੀ ਜਿਹੀ ਉਹ ਇਹਦਾ ਕਈ ਤਰੀਕੇ ਨੇ। ਇਹ ਲਿਪੋਸਕਸ਼ਨ ਦੇ ਵਿੱਚ ਉਹਨੂੰ ਸੱਕ ਕਰਦੇ ਆ ਫੈਟ ਨੂੰ। ਹੁਣ ਇੱਥੇ ਇਹ ਕੰਮ ਹੁੰਦਾ ਨਹੀਂ ਕੈਨੇਡਾ 'ਚ, ਜੇ ਹੁੰਦਾ ਤਾਂ ਮਹਿੰਗਾ ਬਹੁਤ ਆ। ਲੋਕ ਕੀ ਕਰਦੇ, ਬਾਹਰ ਜਾ ਕੇ ਕਰਾਉਂਦੇ ਆ। ਥੋੜ੍ਹੇ ਕੋਈ ਸਾਲ ਪਹਿਲਾਂ ਇੱਥੇ BC ਦੀ ਇੱਕ ਖਬਰ ਆਈ ਸੀ, ਇੱਕ ਆਪਣੀ ਇੱਥੋਂ ਔਰਤ ਜਿਹੜੀ ਕੁੜੀ ਗਈ ਸੀ ਸਰਜਰੀ ਕਰਾਉਣ, ਉਹਨੇ ਉੱਥੋਂ ਪੰਜਾਬ ਜਾ ਕੇ ਸਰਜਰੀ ਕਰਾਈ ਸੀ ਤੇ ਉਹਦੀ ਮੌਤ ਹੋ ਗਈ ਸੀ ਬੈਰੀਐਟ੍ਰਿਕ ਸਰਜਰੀ ਦੇ ਵਿੱਚ। ਇਸ ਕੇਸ ਦੇ ਵਿੱਚ ਜਿਹੜੀ ਇਹ ਔਰਤ ਆ, ਉਹਨੇ ਇਹ ਲਿਪੋਸਕਸ਼ਨ ਜਿਹੜੀ ਸਰਜਰੀ ਕਰਾਈ ਆ, ਉਹਦੇ ਪਰਿਵਾਰ ਨੂੰ ਇਹਦੇ ਬਾਰੇ ਪਤਾ ਨਹੀਂ ਸੀ। ਜਦੋਂ ਇਹ ਸਾਰਾ ਕੁਝ ਵਾਪਰ ਗਿਆ, ਜਦੋਂ ਸਰਜਰੀ ਹੋਈ, ਉਹਦੀਆਂ ਕਿਡਨੀ ਤੇ ਲਿਵਰ ਜਿਹੜੇ ਆ ਉਹ ਡੈਮੇਜ ਹੋ ਗਈਆਂ। ਹੁਣ ਉਹਦੇ ਤੋਂ ਬਾਅਦ ਇੱਕ ਹੋਇਆ ਕੀ ਕਿ ਜਿਹੜੇ ਡਾਕਟਰ ਸੀਗੇ ਉਹ ਇਸ ਗੱਲ ਨੂੰ ਸਮਝ ਨਹੀਂ ਸਕੇ, ਉਹਦੀ ਇੰਟਰਨਲ ਬਲੀਡਿੰਗ ਨੂੰ। ਹੁਣ ਉਹਦੇ ਤੋਂ ਬਾਅਦ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਉਹਨੇ ਮਤਲਬ ਜਾ ਕੇ ਆਪਣੀ ਜਿਹੜੀ ਅਸਲ ਦੇ ਵਿੱਚ ਸੀਗਾ ਕਿ ਉਹਦਾ ਇੱਕ ਜਿਹੜਾ ਇੰਪੈਕਟ ਸੀਗਾ ਜਾਂ ਪ੍ਰੈਸ਼ਰ ਸੀਗਾ ਵੀ ਮੈਨੂੰ ਪਰਫੈਕਟ ਬਾਡੀ ਚਾਹੀਦੀ ਆ, ਉਹ ਸਿੱਧੇ ਜਾਂ ਸਿੱਧੇ ਰੂਪ ਦੇ ਵਿੱਚ ਇਹਦੇ ਲਈ ਜ਼ਿੰਮੇਵਾਰ ਸੀ ਕਿ ਸੋਸ਼ਲ ਮੀਡੀਆ ਕਹਿੰਦਾ ਕਿ ਤੁਸੀਂ ਇੱਦਾਂ ਦੇ ਬਣੋ ਤੇ ਉਹ ਇੱਧਰ ਚਲੇ ਗਿਆ। ਦੂਜਾ ਇਹ ਆ ਕਿ ਜਿਹੜੀ ਬਾਹਰ ਕਿਤੇ ਜਾ ਕੇ ਪਲਾਸਟਿਕ ਸਰਜਰੀ ਜਾਂ ਇਸ ਤਰ੍ਹਾਂ ਦੀ ਸਰਜਰੀ ਕਰਾਉਣੀ ਆ, ਉਹ ਹੈ ਤਾਂ ਸਸਤੀ, ਪਰ ਉੱਥੇ ਤੁਹਾਨੂੰ ਉਹਨਾਂ ਦੇ ਸਟੈਂਡਰਡਸ ਦਾ ਕੁਆਲੀਫਿਕੇਸ਼ਨ ਦਾ ਨਹੀਂ ਪਤਾ ਹੁੰਦਾ, ਜਾਂ ਜਿਹੜੇ ਉੱਥੇ ਪ੍ਰੋਟੋਕਾਲ ਹੈਗੇ ਆ ਕਿ ਉਹ ਫੋਲੋ ਕੀਤੇ ਜਾਂਦੇ ਆ ਜਾਂ ਨਹੀਂ ਕੀਤੇ ਜਾਂਦੇ, ਇਹਦੇ ਬਾਰੇ ਤੁਹਾਨੂੰ ਕੁਛ ਨਹੀਂ ਪਤਾ ਕਿ ਐਕਸੈਸਿਵ ਫੈਟ ਕਿੱਦਾਂ ਬਾਡੀ ਦੇ ਵਿੱਚੋਂ ਕੱਢਦੇ ਆ ਤੇ ਕੀ ਹੁੰਦਾ, ਜਿਹਦੇ ਕਰਕੇ ਜਿਹੜੀ ਇਹ ਔਰਤ ਆ ਜਿਹੜੀ ਉਹਦੀ ਮਤਲਬ ਜਾਨ ਚਲੀ ਗਈ ਇਸ ਇਨਸੀਡੈਂਟ ਦੇ ਵਿੱਚ। ਹੁਣ ਉਹ ਕਰ ਰਹੇ ਆ, ਉਹਨੂੰ ਸੂ ਕਰ ਰਹੇ ਆ, ਪਰ ਗੱਲਬਾਤ ਜਿਹੜੀ ਬਣ ਨਹੀਂ ਰਹੀ ਕਿਉਂਕਿ ਉਹਦੀ ਜਾਨ ਚਲੀ ਗਈ ਹੈ ਸਾਰੇ ਕੁਛ ਦੇ ਵਿੱਚ। ਹੁਣ ਜਿਹੜੀ ਇਹ ਮੋਰੋਕੋ ਦੇ ਵਿੱਚ ਜਾ ਕੇ ਇਹਨੇ ਸਰਜਰੀ ਕਰਾਈ ਸੀ। ਜਿੱਦਾਂ ਆਪਾਂ ਬਹੁਤ ਇੰਡੀਆ ਚਲੇ ਜਾਂਦੇ ਹਾਂ, ਇਹ ਮੋਰੋਕੋ ਦੇ ਵਿੱਚ ਜਾ ਕੇ ਸਰਜਰੀ ਕਰਵਾਈ ਤੇ ਸਰਜਰੀ ਦੇ ਵਿੱਚ ਜਿਹੜਾ ਲਿਪੋਸਕਸ਼ਨ ਸੀਗੀ, ਇਹਦੀ ਮਦਰ ਮੋਰੋਕੋ ਦੇ ਵਿੱਚ ਕੰਮ ਕਰਦੀ ਸੀ। ਸਰਜਨ ਜਿਹੜਾ ਉੱਥੇ ਕੁਬੈਕ ਦੇ ਵਿੱਚ ਪ੍ਰੈਕਟਿਸ ਕਰਦਾ ਸੀ ਕਈ ਦਹਾਕਿਆਂ ਤੋਂ। ਇਹ ਤੋਂ ਪਹਿਲਾਂ ਕਿ ਮੋਰੋਕੋ ਦੇ ਵਿੱਚ ਮੂਵ ਕਰਨ ਲਈ ਉਹ ਲੱਗਿਆ ਕਿ ਪਲਾਨ ਬਹੁਤ ਵਧੀਆ ਹੈ, ਸਾਰਾ ਕੁਝ ਠੀਕ ਠਾਕ ਆ ਤੇ ਮੈਨੂੰ ਸਸਤੀ ਜਿਹੀ ਬਾਹਰ ਜਾ ਕੇ ਸਰਜਰੀ ਕਰਾ ਕੇ ਪਤਲੇ ਹੋ ਜਾਣਾ ਚਾਹੀਦਾ। ਸੋ ਇੱਕ ਤੇ ਇਸ ਸਰਜਰੀ ਦਾ ਰਿਸਕ ਆ ਵੀ ਇਹ ਸਰਜਰੀ ਸਹੀ ਹੈ ਕਿ ਨਹੀਂ, ਦੂਜੀ ਕੈਨੇਡਾ ਚੋਂ ਬਾਹਰ ਜਾ ਕੇ ਕਰਾਉਣੀ, ਉਹ ਉਹਦੇ ਤੋਂ ਅਗਲਾ ਵੱਡਾ ਰਿਸਕ ਆ। ਸੋ ਇਹਦੇ ਸੰਬੰਧੀ ਕੋਈ ਵੀ ਜਿਹੜੀ ਤੁਸੀਂ ਆਪਣੀ ਗੱਲਬਾਤ ਆਪਣੇ ਫੈਮਿਲੀ ਫਿਜ਼ੀਸ਼ੀਅਨ ਨਾਲ ਕਰਕੇ ਤੇ ਪ੍ਰੋਪਰ ਤਰੀਕੇ ਦੇ ਨਾਲ ਹੀ ਇੱਧਰਲੇ ਪਾਸੇ ਜਾਣਾ ਚਾਹੀਦਾ। ਕਈ ਘਟਨਾਵਾਂ ਇੱਦਾਂ ਦੀਆਂ ਅਸੀਂ ਪਹਿਲਾਂ ਸੁਣ ਚੁੱਕੇ ਹਾਂ ਤੇ ਇਹ ਇੱਕ ਹੋਰ ਘਟਨਾ ਜਿਹੜੀ ਆ ਉਹ ਸਾਡੇ ਸਾਹਮਣੇ ਆਈ ਆ। ਦੋਸਤੋ, ਗਰਮੀ ਪਿਛਲੇ ਦਿਨਾਂ ਦੇ ਵਿੱਚ ਕਾਫੀ ਰਿਕਾਰਡ ਤੋੜਿਆ, ਗਰਮੀ ਨੇ ਬਹੁਤ ਪਈ ਆ, ਕਈ ਰੈਕੋਰਡ ਇੱਥੇ ਟੁੱਟੇ ਆ ਜਿਹੜੇ ਕਈ ਦਰਜਣਾ BC ਦੀਆਂ ਕਮਿਊਨਿਟੀਜ਼ ਦੇ ਵਿੱਚ ਸ਼ਨੀਵਾਰ ਨੂੰ ਸਭ ਤੋਂ ਵੱਧ ਗਰਮੀ ਉਦਣ ਪਈ ਆ। ਜਿੰਨਾ ਗਰਮ ਤੇ ਖੁਸ਼ਕ ਮੌਸਮ ਸੀ, ਜਿਹੜਾ ਇਹ ਰੌਲਾ ਇਹ ਆ ਵੀ ਇਹ ਅੱਗੇ ਚਿੰਤਾ ਪੈਦਾ ਹੋ ਰਹੀ ਇਹਦੇ ਨਾਲ। ਲਿਟਨ ਜਿਹੜਾ ਆ ਉਹ ਸਭ ਤੋਂ ਗਰਮ ਥਾਂ ਸੀਗਾ ਜਿੱਥੇ 41.2 ਡਿਗਰੀ ਸੈਂਟੀਗ੍ਰੇਡ ਤਾਪਮਾਨ ਹੋ ਗਿਆ ਤੇ ਪੁਰਾਣਾ ਰਿਕਾਰਡ 40.6 ਡਿਗਰੀ ਦਾ 1946 ਦੇ ਵਿੱਚ ਸੀਗਾ ਪ੍ਰਿੰਕਟਨ ਦਾ, ਉਹ ਟੁੱਟ ਗਿਆ। ਟੈਂਪਰੇਚਰ 37.3 ਡਿਗਰੀ। ਇਸੇ ਤਰ੍ਹਾਂ ਪਹਿਲਾ ਰਿਕਾਰਡ ਜਿਹੜਾ 37.2 ਸੀਗਾ ਇੱਥੇ 1931 ਦੇ ਵਿੱਚ। ਸੋ ਲਿਟਨ ਦੇ ਵਿੱਚ, ਐਸੇ ਤਰ੍ਹਾਂ ਹੀ ਪਿਕਟਨ ਦੇ ਵਿੱਚ ਇਹ ਰਿਕਾਰਡ ਦੋਵੇਂ ਥਾਵਾਂ ਦੇ ਉੱਤੇ ਟੁੱਟੇ। 20 ਹੀਟ ਵਾਰਨਿੰਗਸ ਜਿਹੜੀਆਂ ਉਹ ਕੱਲ੍ਹ ਐਤਵਾਰ ਨੂੰ ਦਿੱਤੀਆਂ ਗਈਆਂ ਸੀ। ਬਹੁਤ ਵੱਡੇ ਹਿੱਸਾ ਜਿਹੜਾ ਪ੍ਰੋਵਿੰਸ ਦਾ ਇਹਦੇ ਵਿੱਚ ਕਵਰ ਕੀਤਾ ਗਿਆ ਸੀ। ਜਿਹੜਾ ਇੱਕ ਰਿਜ ਜਿਹਾ ਬਣਿਆ ਹਾਈ ਟੈਂਪਰੇਚਰ ਦਾ ਰੀਜਨ ਦੇ ਉੱਤੇ, ਉਹਨੇ ਕਾਫੀ ਸਮੱਸਿਆ ਪੈਦਾ ਕੀਤੀ ਸੀ। BC wild fire service ਜਿਹੜੇ ਆ ਉਹਨਾਂ ਨੇ ਪ੍ਰੋਵਿੰਸ਼ੀਅਲ ਸਿਚੁਏਸ਼ਨ ਰਿਪੋਰਟ ਕੀਤੀ ਸੈਟਰਡੇ ਨੂੰ ਔਰ ਉਹਦੇ ਵਿੱਚ ਤੁਸੀਂ ਦੇਖੋ ਵੀ ਇੱਕ ਲਿਸਟ ਆ ਜਿਹੜੀ ਦੱਸਦੀ ਆ ਅਸਲ ਦੇ ਵਿੱਚ ਕਿ ਹਾਲਾਤ ਕਿੱਥੇ ਤੱਕ ਜਾ ਚੁੱਕੇ ਆ। ਬਰਨਸ ਲੇਕ ਦੇ ਵਿੱਚ ਨਵਾਂ ਰੈਕੋਰਡ ਬਣਿਆ 31.1 ਡਿਗਰੀ ਸੈਂਟੀਗ੍ਰੇਡ, ਪੁਰਾਣਾ ਰੈਕੋਰਡ ਜਿਹੜਾ 31 ਡਿਗਰੀ ਸੈਂਟੀਗ੍ਰੇਡ ਦਾ ਸੀ 1994 ਦੇ ਵਿੱਚ। ਕ੍ਰੇਨਬਰੁੱਕ ਦੇ ਵਿੱਚ 36.7 ਡਿਗਰੀ ਟੈਂਪਰੇਚਰ ਸੀ, ਪਹਿਲਾਂ ਇੱਥੇ 35.9 ਡਿਗਰੀ ਰਿਹਾ 1979 ਦੇ ਵਿੱਚ। ਕ੍ਰੈਸਟਨ ਦੇ ਵਿੱਚ 37.2 ਡਿਗਰੀ ਸੀ। ਇਸੇ ਤਰ੍ਹਾਂ ਗਿਬਸਨ ਦੇ ਵਿੱਚ ਨਵਾਂ ਰਿਕਾਰਡ ਬਣਿਆ 30.9 ਡਿਗਰੀ ਦਾ, ਪਹਿਲਾਂ ਇੱਥੇ 28.7 ਸੀ 2020 ਦੇ ਵਿੱਚ। ਲਿਟਨ ਦੇ ਵਿੱਚ ਜਿੱਦਾਂ ਪਹਿਲਾਂ ਜ਼ਿਕਰ ਕੀਤਾ 41.2 ਡਿਗਰੀ ਤੇ ਪਹਿਲਾਂ ਇੱਥੇ 40.6 ਡਿਗਰੀ ਤਾਪਮਾਨ। ਮੇਰਠ ਦੇ ਵਿੱਚ ਬਹੁਤ ਗਰਮ ਸੀਗਾ, 37.9 ਡਿਗਰੀ ਪਹਿਲਾਂ ਜਿਹੜਾ ਹੁਣ ਦਾ ਸੀਗਾ ਤੇ ਪੁਰਾਣਾ 37 ਡਿਗਰੀ 1994 ਦੇ ਵਿੱਚ ਸੀਗਾ।
ਇਹ ਕਾਫੀ ਥਾਵਾਂ ਦੇ ਉੱਤੇ ਜਿਹੜੇ ਰਿਕਾਰਡ ਆ ਇਹ ਟੁੱਟੇ ਆ। ਮੌਸਮ ਬਦਲਿਆ। ਵਰਨਨ ਦੇ ਵਿੱਚ ਵੀ 37.8 ਡਿਗਰੀ ਸੀਗਾ, ਜਿੱਥੇ ਪਹਿਲਾਂ 37.5 ਡਿਗਰੀ 1979 ਦੇ ਵਿੱਚ ਤਾਪਮਾਨ ਦੱਸਿਆ ਗਿਆ ਸੀ। ਸੋ ਇਹਦਾ ਅਸਰ ਜਿਹੜਾ ਕਾਫੀ ਜ਼ਿਆਦਾ ਇੱਥੇ ਪੈ ਰਿਹਾ ਆ। ਅਗਲੀ ਗੱਲਬਾਤ ਦੋਸਤੋ, ਇੱਕ ਜਿਹੜਾ ਨਵਾਂ ਰੂਲ ਸਾਡੇ ਸਾਹਮਣੇ ਆਇਆ ਇੰਟਰਨੈਸ਼ਨਲ ਸਟੂਡੈਂਟਸ ਦੇ ਬਾਰੇ ਦੇ ਵਿੱਚ। ਸਰਕਾਰ ਨੇ ਨਵਾਂ ਰੂਲ ਇੰਟਰੋਡਿਊਸ ਕੀਤਾ ਪਿਛਲੇ ਦਿਨਾਂ ਦੇ ਵਿੱਚ ਕਿ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਨੇ ਇਹਨਾਂ ਨੂੰ ਕਿਸ ਤਰੀਕੇ ਦੇ ਨਾਲ ਪ੍ਰੋਟੈਕਟ ਕੀਤਾ ਜਾ ਸਕਦਾ ਜਾਂ ਜਿਹੜੀ ਟਰਾਂਸਪੇਰੈਂਸੀ ਕਿੱਦਾਂ ਹੋ ਸਕਦੀ ਹੈ। ਜਾਂ ਇਹਨਾਂ ਨੇ BC ਨੇ ਕਿਹਾ ਸੀ ਕਿ ਅਸੀਂ ਇਹਨੂੰ ਕੈਪ ਕਰ ਰਹੇ ਹਾਂ ਵੀ ਇਹਦੇ ਤੋਂ ਜ਼ਿਆਦਾ ਸਟੂਡੈਂਟ ਇੱਥੇ ਨਹੀਂ ਆ ਸਕਦੇ, 30% ਦੇ ਉੱਤੇ ਕਰ ਦਿੱਤਾ ਸੀ। ਕਈ ਜਿਹੜੀਆਂ ਯੂਨੀਵਰਸਿਟੀਆਂ ਨੇ ਉਹ ਆਪਣੇ ਆਪ ਨੂੰ ਇਸ ਤਰੀਕੇ ਦੇ ਨਾਲ ਕਰਨ ਦੇ ਲਈ ਵੀ ਕਰ ਰਹੀਆਂ ਆ ਕਿ ਜਿਹੜਾ ਉਹ ਇਸ ਤਰੀਕੇ ਦੇ ਨਾਲ ਵੀ ਕਰ ਰਹੀਆਂ ਕਿ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਨੇ ਉਹਨਾਂ ਨੂੰ ਜ਼ਿਆਦਾ ਨੂੰ ਉਹ ਦਾਖਲ ਕਰ ਲੈਂਦੇ ਆ। ਜਦੋਂ ਉਹਨਾਂ ਨੂੰ ਜ਼ਿਆਦਾ ਦਾਖਲ ਕਰਦੇ ਆ ਤੇ ਉਹਦੇ ਨਾਲ ਹੁੰਦਾ ਕੀ ਆ ਕਿ ਜਿਹੜੇ ਲੋਕਲ ਸਟੂਡੈਂਟ ਉਹ ਘਟ ਜਾਂਦੇ ਆ, ਯੂਨੀਵਰਸਿਟੀ ਨੂੰ ਫੀਸਾਂ ਜ਼ਿਆਦਾ ਆਉਂਦੀਆਂ, ਇਹਦੇ 'ਚ ਕੋਈ ਸ਼ੱਕ ਨਹੀਂ, 3 ਗੁਣਾ ਫੀਸ ਉਹ ਦਿੰਦੇ ਆ। ਪਰ ਇਹਨਾਂ ਨੇ ਕਿਹਾ ਸੀ ਕਿ ਜਿਹੜੀ ਆ ਸਾਡੇ SFU ਜਾਂ ਜਿਹੜੀ UBC ਆ, ਇਹਨਾਂ ਸਾਰਿਆਂ ਜਾਂ ਕੁਇੰਟਲਨ ਪੋਲੀਟੈਕਨਿਕ ਯੂਨੀਵਰਸਿਟੀ ਆ, ਇਹਨਾਂ ਦੇ ਵਿੱਚ 30% ਤੋਂ ਜ਼ਿਆਦਾ ਨਹੀਂ ਹੋਣਾ ਚਾਹੀਦਾ। ਹੁਣ ਜਿਹੜੀਆਂ ਸਟੂਡੈਂਟ ਕਈ ਨੇ ਉਹ ਵੀ ਇਸ ਗੱਲ ਦੀ ਪ੍ਰੇਜ਼ ਕਰ ਰਹੇ ਆ, ਕਿਉਂਕਿ ਟਿਊਸ਼ਨ ਕਾਸਟ ਕਾਫੀ ਹਾਈ ਹੁੰਦੀ ਹੈ ਇਹਦੀ, ਤੇ ਇਹ ਜਿਹੜਾ ਵੱਡਾ ਉਹਨਾਂ ਦੀ ਕੋਰ ਇਸ਼ੂ ਆ ਸਟੂਡੈਂਟਸ ਦਾ ਕਿ ਜਿਹਨੂੰ ਐਡਰੈਸ ਨਹੀਂ ਕੀਤਾ ਜਾਂਦਾ। ਜਿਹੜਾ ਇੰਟਰਨੈਸ਼ਨਲ ਸਟੂਡੈਂਟਸ ਨੇ ਉਹਨਾਂ ਨੂੰ ਰੈਵਨਿਊ ਵਜੋਂ ਵਰਤਿਆ ਜਾਂਦਾ। ਪੋਸਟ ਸੈਕੰਡਰੀ ਇੰਸਟੀਟਿਊਸ਼ਨ ਜਿਹੜਾ ਉਹ ਨਿਰਭਰ ਹੀ ਇਹਨਾਂ ਦੇ ਉੱਤੇ ਕਰਦੇ ਆ ਕਿ ਡੋਮੈਸਟਿਕ ਟਿਊਸ਼ਨ ਫੀਸ ਜਿਹੜੀ ਆ, ਕਿਉਂਕਿ ਉਹ ਉਹਦੇ ਤੇ ਕੈਪ ਕੀਤੀ ਹੈ 2% ਵਾਧੇ ਦੇ ਉੱਤੇ। 30% ਐਨਰੋਲਮੈਂਟ ਕੈਪ BC ਨੇ ਜਿੱਦਾਂ ਜ਼ਿਕਰ ਕੀਤਾ ਉਹ ਲਾਇਆ ਕਿ ਪੋਸਟ ਸੈਕੰਡਰੀ ਇੰਸਟੀਚਿਊਟਸ ਦੇ ਵਿੱਚ। ਜਿਹੜੀ ਫੈਡਰਲ ਲੈਵਲ ਦੇ ਉੱਤੇ ਵਰਕ ਪਰਮਿਟ ਰਿਡਿਊਸ ਕੀਤੇ ਗਏ ਆ। ਕੈਨੇਡਾ ਨੇ ਪਲਾਨ ਕੀਤਾ ਕਿ ਇੰਟਰਨੈਸ਼ਨਲ ਸਟੂਡੈਂਟਸ ਨੂੰ 35% ਅਗਲੇ 2 ਸਾਲਾਂ ਦੇ ਵਿੱਚ ਘਟਾਉਣਾ, ਕਿਉਂਕਿ ਹਾਊਸਿੰਗ ਸ਼ਾਰਟੇਜ ਆ। ਸੋ ਇਹਦੇ ਨਾਲ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਜਿਹੜੀ ਇਹ ਟਿਊਸ਼ਨ ਫੀਸ ਆ ਉਹ ਕਾਫੀ ਜ਼ਿਆਦਾ ਦੇਣੀ ਪੈਂਦੀ। ਮਤਲਬ UBC ਦੇ ਵਿੱਚ $45,000 ਸਾਲ ਦਾ ਇੰਟਰਨੈਸ਼ਨਲ ਸਟੂਡੈਂਟ ਦੇ ਲਈ ਚਾਰਜਸ ਆ, ਤੇ $45,000 ਸਾਲ ਦਾ ਨਿਆਣਿਆਂ ਨੇ ਕਿੱਥੋਂ ਦੇਣਾ? ਹੁਣ ਜਿਹੜਾ ਫੰਡਿੰਗ ਇਸ਼ੂ ਆ, ਜਿਹੜੇ ਸਟੂਡੈਂਟਸ ਨੇ ਉਹ ਇਹਨੂੰ ਕੰਪੇਅਰ, ਜਿਹੜੇ ਸਟੂਡੈਂਟ ਲੀਡਰਸ ਨੇ ਉਹ ਕਹਿੰਦੇ ਆ ਕਿ ਸਰਕਾਰ ਨੂੰ ਜ਼ਿਆਦਾ ਫੰਡਿੰਗ ਚਾਹੀਦੀ ਹੈ ਪੋਸਟ ਸੈਕੰਡਰੀ ਇੰਸਟੀਟਿਊਸ਼ਨਸ ਦੇ ਲਈ, ਤਾਂ ਕਿ ਜਿਹੜੀ ਇੰਟਰਨੈਸ਼ਨਲ ਸਟੂਡੈਂਟਸ ਦੇ ਉੱਤੇ ਆ ਨਿਰਭਰਤਾ ਉਹ ਘਟੇ। ਦੂਜਾ ਇਹਦੇ 'ਚ ਸਿਲੈਕਸ਼ਨ ਕੰਸਰਨ ਵੀ ਹੈ। ਇੱਥੇ ਕੰਸਰਨ ਇਹ ਹੈ ਕਿ ਇੰਟਰਨੈਸ਼ਨਲ ਸਟੂਡੈਂਟਸ ਕਿਸ ਤਰੀਕੇ ਨਾਲ ਨਵੇਂ ਕੈਪ ਦੇ ਵਿੱਚ ਸਿਲੈਕਟ ਕੀਤੇ ਜਾਂਦੇ ਆ, ਉਹਨਾਂ ਦੀ ਜਿਹੜੀ ਕਿ ਪੈਸਾ ਜਿਹਦੇ ਕੋਲ ਜ਼ਿਆਦਾ ਹੈ ਉਹਨੂੰ ਕੀਤਾ ਜਾਊਗਾ, ਮੈਰਿਟ ਦੇਖੀ ਜਾਊਗੀ, ਜਾਂ ਹੁਣ ਦੇਸ਼ ਦੇਖਿਆ ਜਾਊਗਾ ਵੀ ਇਹ ਕਿੱਥੋਂ ਆ ਰਿਹਾ। ਜਿਹੜੀਆਂ ਨਵੀਆਂ ਸਟ੍ਰੈਟਜਿਕ ਪਲਾਨਸ ਨੇ ਇਸ ਮਾਮਲੇ ਦੇ ਵਿੱਚ, ਇੰਟਰਨੈਸ਼ਨਲ ਸਟੂਡੈਂਟਸ ਦੇ ਲਈ ਜਿਹੜੀਆਂ ਨੇ ਡਿਵੈਲਪ ਕੀਤੀਆਂ ਆ। ਸੋ ਇਹਦੇ ਵਿੱਚ ਰਿਕੁਆਇਰਮੈਂਟ ਇੰਸਟੀਟਿਊਸ਼ਨ ਦੇ ਵਿੱਚ ਉਹਨੂੰ ਘੱਟੋ ਘੱਟ 50% ਆਪਣੇ ਪ੍ਰੋਗਰਾਮ ਜਿਹੜੇ ਆ ਉਹ ਇੰਡੀਜੀਨੀਅਸ ਜਾਂ ਡੋਮੈਸਟਿਕ ਸਟੂਡੈਂਟਸ ਨੂੰ ਦੇਣੇ ਪੈਣਗੇ ਇਸ ਤਰੀਕੇ ਦੇ ਨਾਲ। ਸੋ ਸਪੋਰਟ ਰਿਕੁਆਇਰਮੈਂਟਸ ਦੇ ਵਿੱਚ ਜੇ ਉਹ 50% ਪ੍ਰੋਗਰਾਮ ਇਨ ਪਰਸਨ ਜਾਂ ਇੰਟਰਨੈਸ਼ਨਲ ਸਟੂਡੈਂਟਸ ਨੂੰ ਦਿੰਦੇ ਆ ਤੇ ਉੱਥੇ ਪ੍ਰੋਪਰ ਸਟਾਫ ਤੇ ਲੋਕੇਸ਼ਨ ਚਾਹੀਦੀ ਹੈ ਤਾਂ ਕਿ ਸਾਰੇ ਕੁਛ ਨੂੰ ਕੀਤਾ ਜਾਵੇ। ਪ੍ਰਾਈਵੇਟ ਕਾਲਜ ਜਿਹੜੇ ਆ, ਉਹਨਾਂ ਨੂੰ ਵੀ ਇਹਦੇ ਤਹਿਤ ਪ੍ਰੋਟੈਕਟ ਕੀਤਾ ਜਾਊਗਾ। ਸੋ ਓਵਰਆਲ ਜਿਹੜੇ ਇਸ ਗੱਲ ਦੀ ਸਿਫਤ ਕੀਤੀ ਜਾ ਰਹੀ ਹੈ ਕਿ ਓਵਰਆਲ ਇਹਦੇ ਨਾਲ ਜਿਹੜੇ ਸਟੂਡੈਂਟਸ ਦਾ ਜੀਵਨ ਆ, ਉਹ ਬਿਹਤਰ ਹੋਏਗਾ। ਅਗਲੀ ਗੱਲਬਾਤ ਦੋਸਤੋ, ਬੈਂਕ ਆਫ ਕੈਨੇਡਾ ਦੀਆਂ ਵਿਆਜ ਦਰਾਂ ਬਾਰੇ। ਪਰਸੋਂ ਨੂੰ bank of Canada the meeting ਆ ਜਿਹੜੀ ਕਿ ਹੁੰਦੀ ਆ। ਪਿਛਲੀ ਵਾਰੀ ਜਿਹੜੀ ਮੀਟਿੰਗ ਹੋਈ ਸੀ, ਉਹਦੇ ਵਿੱਚ ਇਹਨਾਂ ਨੇ 0.25% ਜਾਂ 25 ਬੇਸਿਸ ਪੁਆਇੰਟ ਆ ਉਹ ਘਟਾ ਦਿੱਤਾ ਸੀ ਵਿਆਜ ਦਰਾਂ। ਹੁਣ ਉਹਦੇ ਤੋਂ ਬਾਅਦ ਇਹ ਚਰਚਾ ਚੱਲ ਰਹੀ ਆ ਵੀ ਕੀ ਇਹ ਹੁਣ ਕੀ ਕਰਨਗੇ। ਇਹਦੇ ਉੱਤੇ ਬਹੁਤੇ ਜਿਹੜੇ ਮਾਹਰ ਆ, ਉਹ ਇਸ ਗੱਲ ਦੇ ਨਾਲ ਸਹਿਮਤ ਆ। ਉਹ ਕਹਿੰਦੇ ਵੀ ਇਹਨਾਂ ਨੇ ਹੁਣ ਫੇਰ ਇੱਕ ਕੱਟ ਹੋਰ ਲਾ ਦੇਣਾ, ਮਤਲਬ ਕਾਫੀ ਇਹਦੀ ਸੰਭਾਵਨਾ ਆ। ਭਾਵੇਂ ਇਹ ਬਹੁਤ ਥੋੜ੍ਹਾ ਆ, ਇਹਦੇ ਨਾਲ ਫਰਕ ਕੋਈ ਬਹੁਤਾ ਜ਼ਿਆਦਾ ਪਹਿਲੇ ਕੱਟ ਦੇ ਨਾਲ ਨਹੀਂ ਪਿਆ, ਪਰ ਜੇ ਹੁਣ ਉਹਦਾ ਮੁੱਖ ਕਾਰਨ ਇਹ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਮਹਿੰਗਾਈ ਬਹੁਤ ਕੰਟਰੋਲ ਦੇ ਵਿੱਚ ਰਹੀ ਆ। ਜਿੰਨੀ ਕੁ ਮਾਹਰਾਂ ਨੂੰ ਆਸ ਸੀ, ਉਹਦੇ ਤੋਂ ਕਿਤੇ ਜ਼ਿਆਦਾ ਤੇਜ਼ੀ ਦੇ ਨਾਲ ਮਹਿੰਗਾਈ ਘਟੀ ਆ। ਉਹ ਮਹਿੰਗਾਈ ਘਟਣ ਦੇ ਕਰਕੇ ਹੁਣ ਬੈਂਕ ਆਫ ਕੈਨੇਡਾ ਦੇ ਕੋਲ ਇੱਕ ਰੀਜ਼ਨ ਆ ਕਿ ਇੰਟਰਸਟ ਰੇਟ ਘਟਾ ਸਕਦੇ ਆ। 2.7% ਦੇ ਉੱਤੇ ਇਨਫਲੇਸ਼ਨ ਆਈ ਆ। ਜੇ ਇਹ ਮਹਿੰਗਾਈ ਵਧੀ ਹੁੰਦੀ, ਫਿਰ ਇੰਟਰਸਟ ਰੇਟ ਘਟਣ ਦੇ ਚਾਂਸਸ ਘੱਟ ਹੋਣੇ ਸੀ। ਸੋ ਇਹ ਜੇ ਆਹ ਜੁਲਾਈ ਦੇ ਵਿੱਚ ਜਿਹੜੇ ਦੋ ਕੱਟ ਹੋਰ, ਇੱਕ ਕੱਟ ਲੱਗ ਜਾਂਦਾ ਆ, ਤੇ ਐਸੇ ਸਾਲ ਦੇ ਵਿੱਚ ਦੋ ਹੋਰ ਕੱਟ ਦੀ ਆਸ ਰੱਖੀ ਜਾ ਸਕਦੀ ਹੈ ਤੇ ਫਿਰ ਅਗਲੇ ਸਾਲ ਐਸੇ ਤਰੀਕੇ ਨਾਲ ਤਾਂ ਜਾ ਕੇ 2025 ਦਸੰਬਰ ਤੱਕ ਜਿਹੜੇ ਰੇਟ ਆ ਉਹ 3% ਦੇ ਨੇੜੇ ਤੇੜੇ ਆਉਣ ਦੀ ਸੰਭਾਵਨਾ ਹੈ, ਜਿਸ ਤਰੀਕੇ ਨਾਲ ਐਂਟੀਸਪੇਟ ਕੀਤਾ ਗਿਆ ਹੈ, ਜੇ ਕੋਈ ਵੱਡੀ ਦਿੱਕਤ ਨਾ ਆਈ। ਵੱਡੀ ਦਿੱਕਤ ਦਾ ਮਤਲਬ ਇਹ ਹੈ ਵੀ ਦੁਨੀਆ 'ਚ ਕਿਸੇ ਮੁਲਕ 'ਚ ਲੜਾਈ ਲੱਗ ਜੇ, ਕਿਤੇ ਉੱਧਰ ਸਿਆਸਤ ਬਦਲ ਜੇ, ਉਹਦਾ ਸਾਰਾ ਜਿਹੜਾ ਸਪਲਾਈ ਚੇਨ ਤੇ ਅਸਰ ਪੈ ਜੇ, ਤੇ ਫੇਰ ਗੱਲ ਉੱਥੇ ਦੀ ਉੱਥੇ ਰਹਿ ਸਕਦੀ ਹੈ। ਸੋ ਇਸ ਵੇਲੇ ਜਿਹੜੀ ਸੰਭਾਵਨਾ ਇਹ ਨਜ਼ਰ ਆ ਰਹੀ ਹੈ, ਕਿਉਂਕਿ ਹੁਣ 2.7% ਦੇ ਉੱਤੇ ਮਹਿੰਗਾਈ ਆ ਗਈ ਆ ਤੇ 2 ਪੁਆਇੰਟ ਦੇ ਉੱਤੇ ਇਹ ਹੈ ਜਿਹੜੀ ਔਸਤਨ ਰੱਖੀ ਮੰਨੀ ਜਾਂਦੀ ਹੈ ਸਹੀ ਕਿ ਇੱਥੇ ਡਿਮਾਂਡ ਵੀ ਓਨੀ ਹੈ ਤੇ ਸਪਲਾਈ ਵੀ ਓਨੀ ਹੈ। ਨਾ ਮਾਰਕੀਟ ਦੇ ਵਿੱਚ ਚੀਜ਼ਾਂ ਵੱਧ ਪਈਆਂ ਤੇ ਨਾ ਮਾਰਕੀਟ ਦੇ ਵਿੱਚ ਡਿਮਾਂਡ ਵੱਧ ਆ। ਇਸ ਚੀਜ਼ ਨੂੰ ਮੁੱਖ ਰੱਖ ਕੇ ਇਹ ਜਿਹੜਾ ਇਹਦੇ ਆਲੇ ਦੁਆਲੇ ਦੇਖਿਆ ਜਾਂਦਾ ਆ। ਸੋ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਜਿਹੜਾ ਪਰਸੋਂ ਨੂੰ ਜਦੋਂ ਇਹ ਖਬਰ ਆਉਂਦੀ ਆ ਤਾਂ ਉਹਦੇ ਤੋਂ ਬਾਅਦ ਫਿਰ ਪਤਾ ਲੱਗੂਗਾ। ਜਿਹੜੀ ਘਰਾਂ ਦੀ ਮਾਰਕੀਟ ਆ, ਉਹ ਅਜੇ ਨਹੀਂ ਇਹਦੇ ਨਾਲ ਕੁਝ ਹੋ ਰਿਹਾ ਉਹਨੂੰ ਵੀ ਲੋਕ ਖਰੀਦਦਾਰੀ ਕਰਨ ਲੱਗੇ, ਇਹਦਾ ਅਸਰ ਪੈਣ ਨੂੰ ਸਮਾਂ ਲੱਗਣਾ।
ਹਾਲਾਂਕਿ ਸਿੱਧਾ ਅਸਰ ਤਾਂ ਉਹਨਾਂ ਦੇ ਉੱਤੇ ਪਊਗਾ ਜਿਹਨਾਂ ਦੀ ਮਾਰਗੇਜ ਰੀਨਿਊ ਹੋਣੀ ਆ। ਜੇ ਦੋ ਕੱਟ ਲੱਗ ਜਾਂਦੇ ਜਾਂ ਚਾਰ ਇਸ ਸਾਲ ਦੇ ਵਿੱਚ ਲੱਗ ਜਾਂਦੇ, ਇੱਕ ਲੱਗ ਗਿਆ, ਤਿੰਨ ਹੋਰ ਲੱਗ ਜਾਂਦੇ ਆ, ਤੇ ਘੱਟ ਤੋਂ ਘੱਟ 1% ਵੀ ਵਿਆਜ ਥੱਲੇ ਆ ਜਾਂਦਾ ਤੇ ਫੇਰ ਥੋੜ੍ਹਾ ਬਹੁਤਾ ਫਰਕ ਪਊਗਾ। ਅਦਰਵਾਈਜ਼ ਅਜੇ ਇੰਨਾ ਫਰਕ ਨਹੀਂ ਪੈਣਾ ਵੀ ਜੇ ਅਸੀਂ ਕਹੀਏ 0.25% ਨਾਲ, ਪਰ ਟ੍ਰੈਂਡ ਜਿਹੜਾ ਆ ਉਹ ਪਿੱਛੇ ਨੂੰ ਜ਼ਰੂਰ ਮੁੜ ਪੈਂਦਾ ਆ ਕਿ ਹੁਣ ਜਿੱਥੇ ਤੱਕ ਜਾਣੇ ਸੀ ਇਹ ਚਲੇ ਗਏ ਆ, ਹੁਣ ਇਹਦੇ ਤੋਂ ਬਾਅਦ ਇਹ ਥੱਲੇ ਨੂੰ ਆਉਣੇ, ਕਿਉਂਕਿ ਇੱਥੇ ਵਿਆਜ ਦਰ ਬਹੁਤਾ ਲੰਬਾ ਸਮਾਂ ਰਹਿ ਨਹੀਂ ਸਕਦੇ। ਇੰਨੇ ਹਾਈ ਜਿਹੜੇ ਇੰਟਰਸਟ ਰੇਟ ਰਹਿਣ ਦਾ ਮਤਲਬ ਆ ਕਿ ਮਾਰਕੀਟ ਨੇ ਸਲੋ ਇੰਨਾ ਹੋ ਜਾਣਾ ਕਿ ਰਿਸੈਸ਼ਨ ਵੱਲ ਗੱਲ ਚਲੇ ਜਾਣੀ, ਜਿਹੜੀ ਕਿ ਲਗਭਗ ਇਸ ਵੇਲੇ ਜਾ ਹੀ ਚੁੱਕੀ ਹੈ। ਕੰਮਕਾਰ, ਟਰੱਕਿੰਗ, ਸਾਰੇ ਕੰਸਟਰਕਸ਼ਨ ਸਾਰੇ ਬਹੁਤ ਸਲੋ ਦੱਸੇ ਜਾ ਰਹੇ ਆ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।